ਪਰ ਮੇਰੀ ਬੇਨਤੀ ਹੈ ਗੁਰਮੁਖੋ, ਤਿੰਨ ਚੀਜ਼ਾਂ ਜ਼ਰੂਰ ਗੁਰੂ ਕੋਲੋਂ ਡੇਲੀ ਆ ਕੇ ਮੰਗ ਕੇ ਜਾਇਆ ਕਰੋ। ਉਹ ਕਿਹੜੀਆਂ ਨੇ ਗੁਰਮੁਖੋ? ਸਭ ਤੋਂ ਪਹਿਲੀ ਹੈ ਕਿ ਅੰਮ੍ਰਿਤ ਦੀ ਦਾਤ। ਮਹਾਰਾਜ ਜੀ, ਮੈਨੂੰ ਅੰਮ੍ਰਿਤ ਦੇ ਦਿਓ, ਮੈਂ ਅਜੇ ਅੰਮ੍ਰਿਤ ਤੋਂ ਖਾਲੀ ਹਾਂ। ਪਰ ਮੰਗਾਂਗੇ ਤੇ ਉਦੋਂ ਨਾ ਜਦੋਂ ਮਨ 'ਚ ਚਾਅ ਹੋਵੇਗਾ ਵੀ ਮੈਂ ਖੰਡੇ ਬਾਟੇ ਦੀ ਪੌਲ ਲੈਣੀ ਹੈ। ਮੰਗਾਂਗੇ ਨਾ ਫਿਰ। ਮੰਗਦੇ ਨੇ ਜਿਨ੍ਹਾਂ ਨੂੰ ਚਾਅ ਵੀ ਖੰਡੇ ਬਾਟੇ ਦੀ ਪੌਲ ਲੈਣੀ, ਜ਼ਿੰਦਗੀ ਤੇ ਜਾਂਦੀ ਹੈ ਭਈ। ਸਭ ਤੋਂ ਪਹਿਲੀ ਗੱਲ ਹੈ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਮੰਗੋ। ਬੇਨਤੀ ਕਰਦਿਆਂ ਦੂਸਰੀ ਬੇਨਤੀ, ਅੰਮ੍ਰਿਤ ਵੇਲਾ ਮੰਗੋ। ਮੰਗਿਆ ਕਦੀ ਆਪਾਂ ਅੰਮ੍ਰਿਤ ਵੇਲਾ? ਕਦੀ ਅਰਦਾਸ ਕੀਤੀ, ਮਹਾਰਾਜ ਜੀ ਮੈਨੂੰ ਅੰਮ੍ਰਿਤ ਵੇਲਾ ਬਖਸ਼ ਦਿਆ ਜੀ? ਸਾਨੂੰ ਤਾਂ ਨੀਂਦਰ ਹੀ ਬੜੀ ਸੋਹਣੀ ਆਉਂਦੀ ਹੈ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲਾ ਮੰਗਿਆ ਕਦੀ? ਜੇ ਆਪਾਂ ਚੀਜ਼ ਇੱਕ ਮੰਗੀ ਨਹੀਂ ਤੇ ਰੱਬ ਦਊਗਾ ਕਿੱਦੇ? ਆਪਾਂ ਆਣ ਕੇ ਅਰਦਾਸ ਹੀ ਨਹੀਂ ਕੀਤੀ, ਮਹਾਰਾਜ ਜੀ ਅੰਮ੍ਰਿਤ ਦੀ ਦਾਤ ਦਿਆ ਜੇ ਤੇ ਅੰਮ੍ਰਿਤ ਵੇਲਾ ਦੇ ਦਿਆ ਜੇ।